ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ, ਕੀ ਮਾਮਲਾ ਹੈ?
ਮਾਮਲਾ ਜੀ ਇਹ ਹੈਗਾ, ਮਿਤੀ 24/2/26 ਨੂੰ ਤਿੰਨ ਨੌਜਵਾਨ ਜਿਹੜੇ ਆ ਮੋਬਾਈਲ ਫੋਨ ਜਿਹੜੇ ਖੋਹਦੇ ਸੀਗੇ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਸੱਤ ਮੋਬਾਈਲ ਫੋਨ ਬਰਾਮਦ ਕਰਾਏ ਗਏ ਸੀ। 25 ਤਰੀਕ ਨੂੰ ਉਹਨਾਂ ਨੂੰ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸੀ। ਪੁਲਿਸ ਰਿਮਾਂਡ ਦੌਰਾਨ ਪੁੱਛਗਿੱਛ ਤੋਂ ਇਹਨਾਂ ਨੇ ਬਿਆਨ ਇਨਕਸ਼ਾਫ ਕੀਤਾ, ਉਹਦੇ ਮੁਤਾਬਕ ਦੋ ਮੋਬਾਈਲ ਹੋਰ ਜਿਹੜੇ ਖੋਹ ਕੀਤੇ ਹੋਏ ਸੀ ਇਹਨਾਂ ਪਾਸੋਂ ਬਰਾਮਦ ਕੀਤੇ।
ਜਿਹਨਾਂ ਨੂੰ ਅਦਾਲਤ 'ਚ ਫਿਰ
ਅੱਜ ਇਹਨਾਂ ਨੂੰ ਫਿਰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ। ਜੋ ਵੀ ਮਾਨਯੋਗ ਅਦਾਲਤ ਦਾ ਹੁਕਮ ਹੋਊਗਾ, ਉਸ ਅਨੁਸਾਰ ਕਾਰਵਾਈ ਕੀਤੀ
ਜੇਲ੍ਹ ਭੇਜੇ ਜਾਂ ਫਿਰ
ਹੂੰ?
ਜੇਲ੍ਹ ਭੇਜੋਗੇ ਜਾਂ ਫਿਰ ਰਿਮਾਂਡ ਮੰਗੋਗੇ?
ਹਾਂ, ਅਸੀਂ ਤਾਂ ਰਿਮਾਂਡ ਮੰਗਾਂਗੇ, ਪਰ ਅੱਗੇ ਮਾਨਯੋਗ ਅਦਾਲਤ ਦੀ ਮਰਜ਼ੀ ਹੈ, ਜੋ ਵੀ ਹੋਊਗਾ।